ਚੱਲ ਚੱਲ ਚੱਲ, ਬਣ ਗਈ ਗੱਲ, ਬਣ ਗਈ। ਚਲੋ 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 ਚਲੋ, ਸ਼ਾਬਾਸ਼। ਤੇ ਕਈ ਵੀਰ ਪੁੱਛਦੇ ਸੀ ਬਾਈ ਖਰਚਾ ਕਿੰਨਾ ਹੋ ਗਿਆ, ਕਈ ਵੀਰ ਸਕਿੱਪ ਕਰ ਦਿੰਦੇ ਆ ਤਾਂ ਗੱਲਬਾਤ ਰਹਿ ਜਾਂਦੀ ਆ। ਵਾਹਿਗੁਰੂ ਜੀ। ਤੇ ਵਧਾਈਆਂ ਵਾਲੀ ਗੱਲਬਾਤ ਹੋ ਗਈ। ਟੈਂ ਟੈਂ ਟੈਂ।
ਹੁਣ ਕਾਂਟ ਹੋ ਜਾਣਾ।
ਜਿਹੜੇ ਸ਼ੈੱਡ ਥੱਲੇ ਇੱਥੇ ਹੁਣ ਟਰੈਕਟਰ ਖੜਾ ਤੇ ਅੱਜ ਇੱਥੇ ਮਿਸਤਰੀ ਲੱਗਿਆ ਹੋਣਾ ਸੀ, ਜੇ ਮਿਸਤਰੀ ਆ ਜਾਂਦਾ ਤਾਂ। ਤੇ ਸਾਡੇ ਨਾਲ ਹੀ ਪਤਾ ਨਹੀਂ ਆਇਆ ਕਿਉਂ ਹੁੰਦਾ ਹਨਾ ਮੰਮੀ, ਕਿ ਗੱਲ ਟਾਲਾ ਮਾਲਾ ਹੁੰਦੀ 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 ਹੁੰਦੀ।
ਹੋਰ ਚਾਰ ਦਿਨ ਹੋ ਗਏ ਮਿਸਤਰੀ ਆਉਂਦੇ ਨੂੰ, ਸਵੇਰੇ ਆਊਗਾ ਭਾਈ, ਪਰਸੋਂ ਆਊਗਾ ਭਾਈ, ਚੌਥੇ ਆਊਗਾ, ਤੇ ਤਿੰਨ ਦਿਨ ਹੋ ਗਏ ਤਾਰ ਕਰਦਿਆਂ ਨੂੰ।
ਉਹ ਇਹਨੂੰ ਲਿਆ, ਇਹਨੂੰ ਫੜਾ ਦੋ
ਹਾਂ,
ਜੇ ਕੋਈ ਹੋਰ ਮਿਸਤਰੀ ਆ ਤਾਂ ਹੋਰ ਹੀ ਭਾਲ ਲਓ ਕੋਈ।
ਕਰੰਡੀ ਲਿਆ ਕੇ, ਆਪ ਹੀ ਕਰੀ ਜਾਊ।
ਤੇ ਉਹ ਬਈ ਕੱਲ ਕੀ ਹੋਇਆ ਮਿਸਤਰੀ ਨੂੰ ਜਦੋਂ ਮੈਂ ਫੋਨ ਲਾਇਆ ਸ਼ਾਮ ਨੂੰ, ਉਹ ਵਿਚਾਰਾ ਕਹਿੰਦਾ ਮੈਂ ਨਾ ਤਾਜਾ ਚੁੱਪ ਕਰ ਤੈਨੂੰ ਛੱਡਿਆ ਆਉਣਾਗਾ, ਗੱਲੂ ਜਾਊਗਾ ਤੈਨੂੰ ਲੈ ਜਾਊ ਨਾਲ।
ਛੱਡ ਕੇ ਆਊਗਾ, ਖੜ ਜਾ, ਬਲੌਗ ਬਣਾ ਪਹਿਲਾਂ, ਛੱਡ ਕੇ ਨਾਲ ਲੈ ਭਾਈ ਚਾਚਾ, ਖੜ ਜਾ।
ਤੇ ਉਹਦੇ ਸਾਲੇ ਦੇ ਐਕਸੀਡੈਂਟ ਹੋ ਗਿਆ ਕੱਲ, ਵਿਚਾਰਾ ਕਹਿੰਦਾ ਮੈਂ ਤਲਵੰਡੀ ਹਸਪੀਟਲ 'ਚ ਇਸ ਟਾਈਮ, ਤੇ ਅੱਜ ਕਹਿੰਦਾ ਸੀ ਮੈਂ ਤੈਨੂੰ ਆਪ ਫੋਨ ਕਰ ਦੂੰਗਾ। ਤੇ ਚੱਲ ਵੀ ਪਰਮਾਤਮਾ ਰਾਜੀ ਖੁਸ਼ੀ ਰੱਖੇ ਗਾਹਾਂ ਉਹ ਐਕਸੀਡੈਂਟ ਵਾਲੇ ਵੀਰ ਨੂੰ ਤੇ ਤੰਦਰੁਸਤੀ ਬਖਸ਼ੇ ਰੱਬ।
ਵਿਚਾਰਾ ਪਤਾ ਨਹੀਂ ਉਹ ਕਿਵੇਂ ਹੋਊਗਾ।
ਤੇ ਮਿਸਤਰੀ ਦਾ ਚੱਲ ਮੰਮੀ ਦੋ ਦਿਨ ਲੇਟ ਲੱਗ ਜੂ ਹਨਾ।
ਉਹ ਤਾਂ ਚੱਲ ਹਾਂ ਲੇਟ ਲੱਗ ਜੂ, ਬਸ ਆਪਾਂ ਤਾਂ ਕਣਕ ਦੀ ਕਾਹਲ ਸੀ, ਤਾਂ ਕੋਈ ਕਾਹਲ ਨਹੀਂ ਸੀ ਭਵਾਨ ਦੀ।
ਤੇ ਤਰਾਈ ਕਰੀ ਜਾਂਦੇ ਸੀਗੇ, ਇੱਥੇ ਅਸੀਂ ਰੱਖਣਾ ਸੀ ਢੋਲ ਕਣਕ ਵਾਲਾ, ਸਾਨੂੰ ਇਹ ਕਾਹਲ ਸੀਗੀ। ਤੇ ਢੋਲ ਆਪਣਾ ਵਿਹੜੇ 'ਚ ਪਿਆ ਤੇ ਕਣਕ ਵੀ ਬਸ ਵਿਹੜੇ ਵਾਲਾ ਕੰਮ ਹੀ ਹੈਗਾ, ਸਾਹਮਣੇ ਉਹ ਬਰਾਂਡੇ 'ਚ ਪਈ ਹੈਗੀ। ਤੇ ਖੈਰ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ ਜਿੰਨੇ ਵੀ ਵੀਡੀਓ ਦੇਖ ਰਹੇ ਨੇਗੇ। ਤੇ ਅੱਜ ਤੇਈ ਵਿਸਾਖ ਪੰਜ ਮਈ ਸਾਲ ਦੋ ਹਜ਼ਾਰ ਚੌਵੀ ਐਤਵਾਰ ਦਾ ਦਿਨ ਆ।
ਦੇਣਾ ਇਹ ਤਾਂ ਦਾ ਛੁੱਟੀ ਦਾ ਫਿਰ।
ਹਾਂ, ਛੁੱਟੀ ਦਾ ਦਿਨ ਆ। ਨਾ ਤਾਜ ਤਾਰ ਨੂੰ ਹੱਥ ਲਾਈ ਜਾਂਦਾ ਇਹ, ਕੱਢੀ ਹੋਇਆ ਕਨੈਕਸ਼ਨ ਕੱਟਦਾ ਸੀ ਉਧਰੋਂ, ਪੱਟੀ ਹੋਈ ਹੈ ਤਾਰ ਤਾਂ।
ਹਾਂ, ਤਾਰ ਨਾ ਛੇੜ, ਮੋਟਰਸਾਈਕਲ ਤਾਰ ਨਾ ਛੇੜ ਬੇਟਾ। ਅੱਛਾ ਲੈ ਚੰਗਾ, ਫਿਰ ਮੈਂ ਬੁਲਾਵਾਂ।
ਤੇ ਤੁਸੀਂ ਬੁਲਾ ਦਿਓ,
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਲਾ ਵਾਲਾ। ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ, ਤੇ ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰ ਦਿਆ ਕਰੋ।
ਕਰ ਦਿਆ ਕਰੋ ਨਾ ਤਾਜ।
ਜਾਂਦੇ ਜਾਂਦੇ ਬਸ ਤੁਹਾਡਾ ਕੋਈ ਜ਼ੋਰ ਨਹੀਂ ਲੱਗਦਾ। ਤੇ ਤੁਹਾਨੂੰ ਦੁਬਾਰੇ ਫੇਰ ਸਤਿ ਸ੍ਰੀ ਅਕਾਲ ਤੁਹਾਨੂੰ ਬੇਟਾ ਸਾਰਿਆਂ ਨੂੰ, ਧੰਨਵਾਦ।
ਹਾਂਜੀ, ਤੇ ਕੱਲ ਅਸੀਂ ਖੇਤ ਸੀਗੇ, ਬੋਰ ਲਾਉਂਦੇ ਸੀਗੇ ਆਪਣਾ, ਮੰਮੀ ਟੂਟੀ 'ਚ ਪਾਣੀ ਆਇਆ ਹੋਇਆ ਸੀਗਾ ਤੇ ਮਾਤਾ ਨੇ ਕਹਿੰਦੇ ਮੈਂ ਤਾਂ ਭਾਈ ਛੰਡ ਕੱਢਤੀ ਰੜਕ।
ਪੂਰਾ ਇੱਕ ਘੰਟੇ ਚ ਤਰਾਈ ਕਰੀ ਮਿਸਤਰੀ ਫੇਰ ਵੀ ਨਹੀਂ ਆਇਆ ਅੱਜ।
ਮੈਂ ਆ ਕੇ ਦੇਖਿਆ ਬਾਹਰਲੇ ਪਾਸੇ ਵੀ, ਮੈਂ ਕਿਹਾ ਸਿਮ ਚੜੀ ਪਈ ਆ।
ਮੈਂ ਤਾਂ ਮੰਡੀ ਰਹੀ ਕਦੇ ਆਲੇ ਵੇਲੇ ਨਾਲ ਸਾਰੇ ਪਾਸੇ ਮੰਡੀ ਰਹੀ ਪਾਈਪ ਫੜ ਕੇ।
ਮੈਂ ਕਿਹਾ ਚੱਲ ਅੱਜ ਰਾਤ ਨੂੰ ਡਿਊਟੀ ਲਾ ਲਾਂਗੇ ਥੋੜੀ ਛਿੜਕਣ ਤੇ ਕੁਝ ਤੜਕੇ ਸੁਨੇਹਾ ਲੱਗ ਜਾਊ ਜਦੋਂ ਨੂੰ ਮਿਸਤਰੀ ਆਊਗਾ। ਤੇ ਪਰ ਪਤਾ ਨਹੀਂ ਹੈ ਤੇ ਮਿਸਤਰੀ ਨੂੰ ਵੀ ਭਾਈ ਆਪ ਨੂੰ ਉਧਰ ਕੰਮ ਜਾਣਾ ਪੈ ਜਾਊਗਾ। ਤੇ ਖੈਰ ਤਾਜ ਸਤਿ ਸ੍ਰੀ ਅਕਾਲ ਬੁਲਾਓ, ਫਿਰ ਗੱਲ ਕਰਦੇ ਆਪਾਂ ਅਗਲੀ।
ਫਿਰ ਛੱਡ ਕੇ ਆਊਗਾ ਤੈਨੂੰ, ਛੱਡ ਕੇ ਆਊਗਾ ਫਿਰ ਤੈਨੂੰ ਬਾਬੂ।
ਤੇ ਇੱਧਰ ਆਪਣਾ ਗੱਲੂ ਭਾਈ ਚਾਚੇ ਦਾ ਮੁੰਡਾ ਜਸਪ੍ਰੀਤ ਸਿੰਘ, ਸਤਿ ਸ੍ਰੀ ਅਕਾਲ ਗੱਲੂ ਵੱਲੋਂ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਤੇ ਗੱਲੂ ਨੇ ਮਿਸਤਰੀ ਲਾ ਰੱਖਿਆ ਉਧਰ, ਗੱਲੂ ਲਪਾਈ ਕਰੀ ਜਾਂਦਾ। ਮੰਮੀ ਮੈਂ ਕਿਹਾ ਗੱਲੂ ਨੂੰ ਤੂੰ ਹੀ ਦੇ ਦੇ ਇੱਕ ਦਿਨ ਮਿਸਤਰੀ, ਉਹ ਕਹਿੰਦਾ ਉਹ ਜਾਂਦਾ ਨਹੀਂ।
ਮੈਂ ਤਾਂ ਬਾਸ ਦੀ ਸੀ ਵੀ ਇੰਨਾ ਕੀ ਲਪਿਆ ਲੋ ਟੱਕ ਜੀ ਦੇਵੇਗਾ ਇੱਕ ਦਿਨ ਮਿਸਤਰੀ।
ਹਾਂ ਨਹੀਂ, ਉਹ ਕਹਿੰਦਾ ਜਾਂਦਾ ਨਹੀਂ ਕਿਸੇ ਦੇ, ਪਹਿਲਾਂ ਉਹ ਹੋਰ ਵੀ ਪੁੱਛ ਕੇ ਗਏ ਆ।
ਅੱਛਾ ਜਾਂਦਾ ਨੀ ਕਿਸੇ ਦੇ,
ਤਾਜ ਤੇਰੀ ਸਤਿ ਸ੍ਰੀ ਅਕਾਲ ਰਹਿ ਗਈ,
ਜਾਂਦਾ ਨਹੀਂ, ਮੈਂ ਬਾਹਰ ਕੇ ਪੁੱਛ ਕੇ ਗਈ ਸੀ।
ਉਹ ਸਾਡਾ ਇੰਨਾ ਕੀ ਕਰਨਾ ਸੀ ਢੋਲ ਤੇ।
ਤੇਰੀ ਸਤਿ ਸ੍ਰੀ ਅਕਾਲ ਰਹਿ ਗਈ, ਬੁਲਾਓ ਸਾਰਿਆਂ ਨੂੰ।
ਜਾਂਦਾ ਨਹੀਂ ਗਾ, ਪੁੱਛ ਲਓ ਬਾਕੀ।
ਸਤਿ ਸ਼੍ਰੀ ਅਕਾਲ ਬੁਲਾ।
ਮੈਂ ਸਤਿ ਸ੍ਰੀ ਅਕਾਲ ਮੱਥੇ 'ਚ ਮਾਰਦਾ ਸ਼ੋਰ ਜਾ।
ਨਾ ਤੂੰ ਕਹੇਗਾ ਜੀ ਫਿਰ ਖਾਸਾ ਤੇਰਾ।
ਸਾਡਾ ਤਾਂ ਬਸ ਇੰਨਾ ਕੀ ਕੰਮ ਬਣ ਜਾਂਦਾ।
ਤੇ ਲਪਾਈ ਤਾਂ ਸਾਰੀ ਕਰਾਉਣੀ ਆ ਬਈ, ਸਾਰੇ ਘਰ ਦੀ ਆਹ ਆਸੇ ਪਾਸੇ ਜਿੰਨਾ ਆਪਣਾ ਰਹਿੰਦਾ ਗਾ ਬਰਾਂਡੇ ਬਰੰਡੇ।
ਸਫਾਈ ਸਾਰੀ ਕਰਾਉਣੀ ਸੀਗੀ, ਅੱਜ ਭਰ ਨਹੀਂ ਫਿਰ ਕਣਕ ਦੀ।
ਤੇ ਇੱਥੇ ਸਾਨੂੰ ਥੋੜਾ ਜਿਹਾ ਜ਼ਿਆਦਾ ਜ਼ਰੂਰੀ ਕੰਮ ਇਹ ਸੀਗਾ ਢੋਲ ਧਰਨਾ ਗਾ ਇੱਥੇ। ਤੇ ਬਾਕੀ ਅਗਲਾ ਕਾਰਿਆਕਰਮ ਇਹ ਆ ਬੋਰ ਲਾਏ ਦੀ। ਇੱਕ ਵੀਰ ਪੁੱਛਦਾ ਸੀ ਕੱਲ ਕਿ ਬਾਈ ਤੁਸੀਂ ਇਹ ਫਿਲਟਰ ਕਿਹੜੇ ਪਾਏ ਆ, ਪੱਥਰ ਦੇ ਜਾਂ ਦੂਜੇ? ਤੇ ਉਹ ਖੇਤ ਗੇੜਾ ਮਾਰ ਕੇ ਆਵਾਂਗੇ, ਉੱਥੇ ਤੁਹਾਨੂੰ ਉਹ ਪਿਆ ਵੱਢਿਆ ਹੋਇਆ ਪੱਥਰ ਦਾ ਫਿਲਟਰ, ਉਹ ਵੀ ਦਿਖਾ ਦਿਆਂਗੇ। ਕਿਹੜਾ ਬੋਰ ਲਾਇਆ ਉਹ ਦੁਬਾਰੇ ਗੱਲਬਾਤ ਕਰ ਲਾਂਗੇ। ਤੇ ਇੱਕ ਗੱਗੂ ਕੀ ਮੱਝ ਦਾ ਸਿੰਗ ਵੱਢਣਾਗਾ, ਜ਼ਿਆਦੇ ਵੱਡਾ ਹੋ ਰਿਹਾ, ਖੁੱਬੀ ਜਾਂਦਾਗਾ ਵਿੱਚ ਉਹ। ਤੇ ਉਹ ਸਾਰਾ ਕਾਰਿਆਕਰਮ ਦੇਖਦੇ, ਛੱਤੂ ਨਾਲ ਕਰਦਾ ਸੰਪਰਕ ਕਿ ਖੇਤ ਜਾ ਕੇ ਆਉਂਦੇ ਆ ਪਹਿਲਾਂ ਜਾਂ ਗੱਗੂ ਕੇ ਮੱਝ ਦਾ ਸਿੰਗ ਵੱਢਣ ਜਾਂਦੇ ਆ, ਦੇਖਦੇ ਆ ਉਹ ਗੱਲਬਾਤ। ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ ਖੋਲਿਆ ਦਾ ਪਿਆ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। subscribe ਕਰ ਲਿਓ ਬਾਈ, ਨਵੇਂ ਆਇਆ ਤਾਂ ਫੇਸਬੁੱਕ ਤੇ ਦੇਖਦੇ ਤਾਂ ਫੋਲੋ ਲਾਜ਼ਮੀ ਕਰ ਲਿਓ। ਕੀ ਲਾਉਣਾ ਇੱਥੇ ਇੱਟ? ਕਿਉਂ ਗੇੜ ਭੇੜ ਦੇ ਯਾਰ, ਤੈਨੂੰ ਆ ਜੂ ਇੱਥੇ ਕੋਈ ਹੁਣੀ।
ਮੈਂ ਟਰੈਕਟਰ ਲੈ ਕੇ ਆਉਣਾ ਚੰਗਾ।
ਟਰੈਕਟਰ ਲੈ ਕੇ ਜਾਣ ਨੂੰ ਕਹਿੰਦਾ ਗੱਲੂ ਚਾਚਾ। ਉਹ ਅੱਛੇ ਭਤੀਜੇ ਲੈ ਜਾਣਗੇ। ਉਹ ਆ ਗਿਆ ਗੇਟ, ਆ ਗਿਆ ਤੇਰੇ ਮਗਰ, ਆ ਗਿਆ ਆ ਗਿਆ ਆ ਗਿਆ। ਚਲੋ ਉੱਥੇ ਛਾਂ 'ਚ ਚਲੋ ਚਲੋ। ਤੇ ਇੱਕ ਘੋਲੀਆ ਗਿੱਲ ਬਾਈ ਕਹਿੰਦੇ ਸੀ ਬਾਈ ਬਹਿਰੂਪੀਆ ਮਿਸਤਰੀ ਨੂੰ ਲਾ ਲੈਂਦੇ, ਜਿਹੜਾ ਆਪਣੇ ਗੱਗੂ ਕੇ ਲੱਗਿਆ ਹੋਇਆ ਸੀਗਾ ਕਸ਼ਮੀਰੀ ਆ, ਤੇ ਉਹਨੂੰ ਵੀ ਪੁੱਛਿਆ ਸੀ ਬਾਈ, ਉਹ ਕਹਿੰਦਾ ਹਲੇ ਪਹਿਲਾਂ ਵੀ ਲਾਰੇ ਲੱਪੇ ਜਲਾਈ ਗਿਆ ਹਾੜੀ ਤੋਂ ਪਹਿਲਾਂ, ਤੇ ਹਾੜੀ ਤੋਂ ਬਾਅਦ ਕਰ ਦੂੰ ਕਹਿੰਦਾ। ਹੁਣ ਉਹਦੇ ਨਾਲ ਗੱਲ ਕਰੀ, ਉਹ ਕਹਿੰਦਾ ਬਈ ਹਲੇ ਇੱਕ ਮਹੀਨਾ ਲੱਗੂਗਾ ਮੈਨੂੰ, ਉਹ ਤੋਂ ਬਾਅਦ ਕਰ ਦੂੰਗਾ। ਤੇ ਮੈਂ ਕਣਕ ਤਾਂ ਸਾਡੀ ਆ ਪਈ ਆ, ਢੋਲ ਉੱਥੇ ਭਰਨੇ ਹੈਗੇ, ਤਾਂ ਕਰਕੇ ਬਈ ਉਹ ਵੀ ਹਜੇ ਬਿਜੀ ਹੈਗਾ। ਤੇ ਇਹ ਪੁੱਛਿਆ ਹੋਇਆ ਸੀਗਾ ਪਿੰਡ ਵਾਲਾ ਮਿੱਤਰ, ਤੇ ਇਹਨੂੰ ਵੇਖਦੇ ਆ ਜੇ ਫੋਨ ਆਉਂਦਾ ਦੇ ਨੇ। ਤੇ ਇੱਧਰ ਆਪਣੇ ਮਨਪ੍ਰੀਤ ਨੇ ਤੜਕੇ ਦੀ ਅੱਜ ਪੱਖਿਆਂ ਤੇ ਡਿਊਟੀ ਲਾ ਰੱਖੀ ਹੈਗੀ, ਤੇ ਸਾਰੇ ਪੱਖੇ ਸਾਫ਼ ਕਰੇ ਆ ਤੇ ਗਰੀਸਾਂ ਗੱਪੇ ਤੇ ਓਕੇ ਰਿਪੋਰਟ ਮਾਲ ਬਣਾਤਾ। ਕੀ ਕਹਿੰਦੇ ਪਾਪਾ? ਕਹਿੰਦੇ ਉਹ ਵੀ ਆ ਗਿਆ। ਕੌਣ ਆ ਗਿਆ? ਗੱਗੂ ਆ ਗਿਆ। ਆਇਆ ਮੋਟਰ ਕੱਢਣ ਜਾਣਾ ਦਵਾ ਦਵਾ ਦੇ।
ਮੇਰੀ ਵੀਡੀਓ ਬਣਾਈ।
ਤੇਰੀ ਵੀਡੀਓ ਜਮਾ ਹੀ ਨਹੀਂ ਬਣਾਉਂਦਾ ਮੈਂ ਮੈਂ ਟੈਂ ਚੱਕ ਮਾਈ ਫਰਾਟਾ
ਕਿ ਮੋਟਰ ਕਿਉਂ ਕੱਢਦੇ? ਮੋਟਰ ਕਿਵੇਂ ਚੱਕਦੀ ਰੇ ਜਮੀ ਤੁਰਦਾ ਸੀ, ਥੱਕਿਆ ਪਿਆ ਸੀਗਾ।
ਔਰ ਸੈੱਲ ਬਦਲ ਤੱਕ ਤੇ ਇਹਦਾ ਨਾਲੇ ਸਾਫ ਸਫਾਈ ਹੋ ਗਈ।
ਮੈਂ ਤਾਂ ਬੱਚੇ
ਹਾਂ, ਮੋਟਰ ਪੁਰਾਣੀ ਕੱਢਣੀ ਆ ਮੱਛੀ। ਗਿਆਰਾਂ ਵੱਜ ਕੇ ਵੀਹ ਮਿੰਟਾਂ ਦਾ ਸਮਾਂ ਤੇ ਆ ਗੀੜੀ ਜੀ ਪਾ ਲਈਏ ਟਰੈਕਟਰ ਮਗਰ ਤੇ ਮੋਟਰ ਕੱਢਦੇ ਆ ਜਾ ਕੇ ਪੁਰਾਣੀ ਮੱਸੀ, ਪਹਿਲਾਂ ਵਾਲੀ ਮੱਸੀ।
ਲਾ ਲਿਆ ਡੇਰਾ ਖੇਤ ਆ ਕੇ ਸੋਲਰ ਪੈਨਲ ਦੇ ਥੱਲੇ। ਹਾਂ, ਇਹਨਾਂ ਦਾ ਇਹ ਬਹੁਤ ਵੱਡਾ ਸੁੱਖ ਹੁੰਦਾ ਕਿ ਛਾਂ ਦੇ ਦਿੰਦੀ ਐ ਕੀ। ਤੇ ਥੋੜੀ ਥੋੜੀ ਲੋ ਨੇ ਦਿੱਤੀ ਦਸਤਕ ਅੱਜ, ਹਲਕੀ ਜੀ ਲੋ ਮਹਿਸੂਸ ਹੋ ਰਹੀ ਆ। ਹੂੰ। ਕੱਢ ਚਾਬੀ ਬਾਨੇ, ਚਾਬਾ ਪਾਣਾ। ਤੇ ਇਹ ਆਪਣੀ ਆ ਮੱਛੀ ਮੋਟਰ ਕਿਹੜਾ ਪਿੱਛੇ ਜੇ ਕੱਢਦੇ ਸੀ ਨੂੰ, ਇਹ ਅੜ ਗਈ ਸੀਗੀ। ਤੇ ਇਹਦੇ ਅੜਨ ਦਾ ਸਾਨੂੰ ਕਾਰਨ ਇਹ ਲੱਗਦਾਗਾ, ਤੇ ਇਹ ਪਹਿਲਾਂ ਮੋਨੋ ਬਲਾਕ ਮੋਟਰ ਹੁੰਦੀ ਸੀ ਇੱਥੇ ਖੂਹ ਤੇ, ਜਿਵੇਂ ਪਹਿਲਾਂ ਕਈ ਵਾਰੀ ਦੱਸਿਆ, ਚਲੋ ਦੁਬਾਰੇ ਗੱਲ ਕਰ ਲੈਂਦੇ ਆ। ਤੇ ਆਹ ਪਾਈਪ ਲਾਇਆ ਸੀਗਾ ਜਦੋਂ ਉੱਪਰ ਚੱਕਿਆ ਸੀਗਾ ਇਹ ਮੱਛੀ ਪਾਉਣ ਵੇਲੇ, ਸਾਨੂੰ ਸ਼ੱਕ ਇਹ ਆ ਕਿ ਇਹਦਾ ਜਿਵੇਂ ਜੋੜ ਪੱਟਿਆ ਗਿਆ ਹੁੰਦਾ ਤੇ ਇਹਦਾ ਜੋੜ ਇਹ ਵਾਲੀ ਪਾਈਪ ਦਾ ਇਹ ਵਿੱਚ ਅੜਦਾ ਹੁੰਦਾ ਉੱਥੇ, ਤੇ ਇਹ ਨਾਲ ਆਉਂਦਾ ਪਾਈਪ ਹਲਦਾ ਸੀਗਾ। ਤੇ ਅੱਜ ਇਹ ਇੱਥੋਂ ਕੱਢਣੀ ਆ ਤੇ ਪੱਟ ਲਾਂਗੇ ਇਹਨੂੰ ਇੱਥੇ ਸਿਸਟਮ ਜਾ। ਤੇ ਇੱਥੇ ਇਸ ਤੋਂ ਬਾਅਦ ਇਹ ਹਾਂ ਸੋਲਰ ਦਾ ਕੰਮ ਰਹਿ ਜੂ ਅੱਡ ਬੋਰ ਇਹਦੇ ਵਾਸਤੇ, ਇਹ ਆਪਾਂ ਲੈ ਜਾਂਗੇ ਚੱਕ ਕੇ ਇੱਥੋਂ ਸਿਸਟਮ ਸਾਰਾ ਆਪਣੀ ਮੱਛੀ ਮੋਟਰ ਵਾਲਾ। ਉਹ ਸਾਹਮਣੇ ਜਿਹੜਾ ਆਪਾਂ ਕੱਲ ਬੋਰ ਲਾਇਆ।
ਆ ਵੀ ਘੁਮਾਉਣਾ ਪਉਣਾ ਪੈਂਦਾ ਵਾ।
ਹਾਂ
ਤਾਂ ਟੱਲੀ ਕਰਨੀ ਪਊਗੀ। ਖੜ ਖੜ ਖੜ, ਥੱਲੇ ਕਰ ਥੋੜਾ ਜਿਹਾ।
ਚਲ ਬੋਝ ਕੇ ਰੱਖ ਦੇ ਥੱਲੇ। ਤੇ ਬੰਦੇ ਸਾਡੇ ਸਾਰੇ ਬਈ ਆਪੋ ਆਪਦੇ ਕੰਮਾਂ 'ਚ ਮਾਹਰ ਨੇ ਥੋੜੇ ਥੋੜੇ। ਹੈਪੀ ਉਧਰ ਬਿਜਲੀ ਦਾ ਕੰਮ ਚੰਗਾ ਜਾਣਦਾ, ਤੇ ਇੱਧਰ ਆਹ ਦਾ ਮੁੰਡਾ ਆਪਣਾ ਇਹ ਵੀ ਆਲਰਾਊਂਡਰ ਹੀ ਆ। ਤੇ ਆਹ ਕੋਈ ਮਾੜਾ ਮੋਟਾ ਉਰੇ ਪਰੇ ਵਾਲਾ ਕੰਮ ਹੋਵੇ, ਚਾਬੀ ਪਾਨਾ ਫੜ ਕੇ ਲਿਆਉਣਾ ਕੋਈ ਗੁਆਂਢੀਆਂ ਦੇ, ਚੱਲ ਵੀ ਲਾ ਦੋ ਸੈਲਫ ਕੰਨ ਮਰੋੜ ਕੇ, ਤੇ ਪਿੱਛੇ ਮੁੜ ਕੇ ਨਹੀਂ ਝਾਕਦਾ ਜਿਉਣਾ ਫਿਰ। ਠੀਕ ਹੈ ਕੰਮ। ਤੇ ਆਪਣੀ ਬਸ ਚੱਕਾ ਧਰੀ ਸਾਰੀ ਰਲ ਮਿਲ ਕੇ ਚੱਲੀ ਜਾਂਦੀ ਹੈ ਖੈਰ। ਤੇ ਸਮਾਂ ਹੋ ਗਿਆ ਬਾਰਾਂ ਕੁ ਵਜੇ ਦਾ, ਤੇ ਸਿਖਰ ਦੁਪਹਿਰੇ ਭਗਤੀ ਤੇ ਆ ਗਏ ਬਾਬੇ। ਤੇ ਖੈਰ ਹਵਾ ਅੱਜ ਥੋੜੀ ਜਿਹੀ ਤੇਜ਼ ਚੱਲੀ ਜਾਂਦੀ ਆ।
ਮਾਰ ਦੂੰ ਚੱਕ ਹੋਰ ਚੱਕ।
ਆ ਤੇਰੇ ਪੈਰਾਂ 'ਚ ਪੈ ਗਿਆ ਕੋਈ ਨਾਟੋ ਚੱਕ।
ਇੱਧਰ ਆ ਜਾ ਪਿਆ ਪਿਆ।
ਪਰ ਹੋਏ ਆ ਰਾਉਂਡਰ।
ਆਲ ਰਾਊਂਡਰ ਲੈ ਲੋ ਕਨਾ ਬਾਬੇ ਦਾ ਨਾਂ ਤੇ ਵੇਖਦੇ ਆ ਕੀ ਬਣਦਾ ਅੱਜ ਇਹ।
ਵਿਚਾਲੇ ਹੀ ਪਾਵਾਂ।
ਉਹ ਚ ਪਾ ਵਿਚਾਲੇ ਵਿੱਚ ਹੀ ਖੜਾ ਵੱਡੀ ਘਰੇ ਬਰੈਡ ਦੀ।
ਪਰਲੇ ਚ, ਪਹਿਲੇ ਚ, ਪਹਿਲੇ ਚ। ਬਸ ਸਹੀ ਸੀ।
ਚੱਲ
ਚੱਲ ਚੱਲ ਚੱਲ। ਹੈਂ। ਕਿਰਾਂ ਤਾਂ ਐ ਲੱਗਦਾ ਚੱਲ ਪਈ। ਤੇ ਉਦੋਂ ਭਾਈ ਮਿਸਤਰੀ ਤੋਂ ਸਲਾਹ ਲਈ ਸੀ, ਉਹ ਕਹਿੰਦਾ ਸੀ ਕਿਰਾਂ ਤੁਸੀਂ ਇਹਨੂੰ ਇੱਥੇ ਹੀ ਚਲਾ ਲਓ ਝੋਨੇ ਵੇਲੇ, ਤੇ ਕਹਿੰਦੇ ਜੇ ਅਗਲੀ ਵਾਰੀ ਫੇਰ ਜਦੋਂ ਛੇੜੋਗੇ ਹੋ ਸਕਦਾ ਇਹ ਆ ਜਾਵੇ। ਉਹ ਚੱਲ ਪੈਪ ਤਾਂ ਹਾਂ ਆਉਣ ਲੱਗ ਗਿਆ, ਨਹੀਂ ਵੀ ਫੇਰ ਅੜ ਗਈ ਉਸੇ ਥਾਂ ਤੇ ਆ ਕੇ।
ਆਇਆ ਜਿਹਾ ਪਿਆ ਉਹ ਕੱਚੀ ਦੇਖਿਆ ਟੇਢਾ ਹੋ ਗਿਆ ਬਾਹਲਾ, ਪਰੇ ਧੱਕਦਾ ਨਾ ਅੰਜ ਨਾਲ ਦਾ ਨਾਲ ਹੀ ਚੱਕ ਪਿਆ ਛੱਡੀ ਅੱਗੋਂ ਤੇ ਤੁਰਦਾ ਹੀ ਪਹਿਲਾਂ ਤੁਰਿਆ ਨਹੀਂ ਸੀ।
ਬੈਕ ਕਰੀ ਨਾਲ ਹੀ ਆਈ ਜਾਂਦਾ ਯਾਰ। ਚੱਲ ਚੱਲ ਚੱਲ, ਸ਼ਾਬਾਸ਼, ਜਿੱਤ ਲਿਆ ਜੰਗ। ਤੇ ਉਹੀ ਗੱਲ ਹੋਈ ਬਾਈ ਜਿਹੜੀ ਅਸੀਂ ਸੋਚ ਰਹੇ ਸੀ। ਕਮਾਈ ਚੱਲੀ ਅੱਗੋਂ। ਇਹ ਪੈਪ ਜਿਹੜਾ ਮਗਰੋਂ ਲਾਇਆ ਸੀ, ਇਹਦਾ ਜੋੜ ਨਿਕਲ ਕੇ, ਰੋਕ ਲਾ, ਇਹਦਾ ਜੋੜ ਨਿਕਲ ਗਿਆ ਸੀ। ਇਹ ਪੈਪ ਜਿਹੜਾ ਮਗਰੋਂ ਪਾਇਆ ਸੀਗਾ ਮੱਛੀ ਪਾਉਣ ਵੇਲੇ, ਪਹਿਲਾਂ ਮੋਨੋ ਬਲਾਕ ਹੁੰਦੀ ਸੀਗੀ, ਤੇ ਉਹੀ ਗੱਲ ਹੋਈ, ਇਹ ਜੋੜ ਨਿਕਲਿਆ ਹੋਇਆ ਸੀ ਤੇ ਇਹਦੇ ਜੋੜ 'ਚ ਉਹ ਦੂਜਾ ਪੈਪ ਫਸ ਸਾਕਟ ਫਸਿਆ ਹੋਇਆ ਉਹਦਾ।
ਇਹਨੂੰ ਸਿੱਧਾ ਕਰੋ ਖੂਹ, ਆਪਾਂ ਨਾ ਉਹ ਨਾ ਖਰਾਬ ਕਰ ਲਈ, ਦੁਬਾਰੇ ਧੱਕਦਾ ਇਹਨੂੰ ਵਿੱਚ ਤੇ ਤੂੰ
ਹਾਂ,
ਉਹ ਤੇ ਲੱਗ ਕੇ ਆਇਆ ਮੈਂ ਪੱਟਿਆ ਗਿਆ।
ਹੋਰ ਕੱਢਣਾ ਹੋਇਆ ਜਦੋਂ ਉਹ ਸੌਖਾ।
ਨਾਲ ਜੋੜ 'ਚ ਲੱਗ ਕੇ ਪੱਟਿਆ ਗਿਆ ਤਾਂ ਨਹੀਂ, ਹੋਰ ਤਾਂ ਕੋਈ ਹੱਲ ਹੀ ਨਹੀਂ ਸੀ ਯਾਰ ਇਹਦਾ।
ਆਹੀ ਹਲ ਸੀ,
ਹੈ ਥੱਲੇ
ਆਹੀ ਹਲ ਸੀ ਇਹਦਾ।
ਹੁਣੀ ਦੇ ਦਿੰਦੇ ਉਹ ਤਾਂ ਤਾਂ
ਥੱਲੇ ਵਗ ਜੂਗਾ ਫਿਰ, ਹੁਣੀ ਥੱਲੇ ਵਗ ਜੂ ਇਹ ਜੋੜ ਤੋਂ ਪੱਟਿਆ ਗਿਆ। ਜਿੰਨਾ ਕੁ ਥੱਲੇ ਜਾਂਦਾ ਇਹਨੂੰ ਕਰ ਦਿੰਨੇ ਆ, ਉੱਥੇ ਹੀ ਵਗ ਜੂ ਇਹ। ਦੇਖੀ ਹਿਲਾ ਕੇ ਥੱਲੇ ਦਾਬ ਲਾ ਕੇ ਦੇਖੀ ਮਾੜੀ
ਉਵੇਂ ਆ ਨਾ ਇਹ।
ਮਾੜੀ ਮੋਟੀ ਮਿੱਟੀ ਜਾਊਗੀ। ਚੱਲ ਚੱਲ ਚੱਲ, ਬਣ ਗਈ ਗੱਲ, ਬਣ ਗਈ।
ਬਣ ਗਈ ਲੈ।
ਇਹ ਫਿਰ ਦੂਜੇ ਜੋੜ 'ਚ ਵੀ ਫਸੂ ਮੈਨੂੰ ਲੱਗਦਾ ਓਏ।
ਹਾਂ ਓਏ, ਆਗੇ ਰੋਡ ਚ ਫੇਰ।
ਚਲੋ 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 ਚਲੋ, ਸ਼ਾਬਾਸ਼। ਖੜੇ ਰਹਿਣ ਦੇ ਇੱਥੇ, ਕਲੰਪ ਲਾ ਲਾਂ, ਕਲੰਪ ਦੀ ਦਾਬ ਨਾਲ ਵਗ ਜੂ ਜਿੰਨਾ ਕਿ ਜਾਣਾ ਹੋਇਆ ਨੇ।
ਹਾਂ ਓਏ, ਕੱਪ ਲੱਗਣਗੇ।
ਜੱਟਾ
ਠਾਰ ਲਿਆ ਇਹਨੂੰ ਪਾਣੀ ਛਿੜਕ ਕੇ।
ਸ਼ਰੀਫ ਹੈ ਨਾ।
ਆਇਆ ਫਿਰ ਇੱਧਰ ਤਾਂ ਪਊਗਾ ਉਹ। ਹਾਂ ਕਰ ਦੂਜਾ ਕਾ ਦੇ ਬੈਣ ਜਾ ਥੱਲੇ ਤਾਂ ਰਖਾ ਦੇ ਇਹ।
ਆ ਕੱਢੀ ਬ੍ਰੇਕ ਖੋਲ ਦੇਗਾ ਕੋ ਚੈੱਕ ਵੀ ਮੱਛੀ ਅੱਜ ਕਾਢ ਦੇਂਗੇ ਤੇ ਨਵੇਂ ਬੋਰ 'ਚ ਪਾ ਦਿਆਂਗੇ, ਰੱਬ ਸੁੱਖ ਰੱਖੇ। ਤੇ ਉੱਧਰ ਜਾ ਕੇ ਵੀ ਨਵਾਂ ਸਿਸਟਮ ਤੁਹਾਨੂੰ ਦਿਖਾ ਦਿਆਂਗੇ। ਆ ਜਾ ਗੱਗੂ, ਨੇੜੇ ਆ ਜਾ, ਕਲੰਪ ਕੱਸ ਦੇ।
ਪੈਰ ਦੇ ਢੱਲੀ ਫਿਰਦੇ ਨੇ ਓਏ।
ਪਾਣੀ ਚ ਢਿੱਲੇ ਜਾਂਦੇ ਪੈਪ।
ਕੋਈ ਨਾ, ਇੰਨੀ ਇਹਨਾਂ ਨੂੰ ਦੱਸ ਚੰਬੜ ਜਾ ਕਰ ਗੱਗੂ,
ਜੇ ਕੱਢੂਗਾ ਫੇਰ ਹੀ।
ਲਾ ਲਾ ਸਾਰਾ ਬਸ,
ਉਹ ਪਾਣੀ
ਕੁਛ ਨਹੀਂ ਹੋਇਆ। ਆ ਗਈ ਓਏ, ਆ ਗਈ। ਪਿੱਛੇ ਹੋ ਗੱਗੂ ਓਏ, ਪਿੱਛੇ ਹੋ ਜਾ। ਤਾਂ ਵੀ ਬਸ ਲੱਗਣ ਵਾਲੀ ਹੋ ਗਿਆ ਸੀ ਨਾ ਆ ਕੇ।
ਪਹਿਲੀ ਵਾਰ ਵੇਟ
ਸ਼ਾਇਦ ਵੀ ਕ੍ਰੈਪਟਨ ਦੀ ਮੋਟਰ ਦਸ ਦੀ, ਤੇ ਜਿੱਦਾਂ ਦੀ ਪਾਈ ਸੀ ਸੁੱਖ ਨਾਲ ਵਿਚਾਰੀ, ਅੱਜ ਕੱਢੀ ਆ, ਨਵੀਂ ਪਾਈ ਸੀ ਉਦੋਂ ਤੀਹ ਕੁ ਹਜ਼ਾਰ ਰੁਪਏ ਦੀ, ਤੀਹ ਦੀ ਲਈ ਸੀਗੀ।
ਦੇਖਣਗੇ।
ਤੇ ਦਸ ਦੀ ਮੋਟਰ ਆ, ਸਾਢੇ ਸੱਤ ਦਾ ਪੱਖਾ ਲਾਤਾ ਸੀ ਇਹਦੇ ਨਾਲ, ਹਲਕਾ ਜਿਹਾ ਪਾਣੀ ਤਾਂ ਹਾਂ ਘੱਟ ਦਿੰਦੀ ਸੀ ਤੇ ਪਰ ਲਾਈਫ ਵਧ ਜਾਂਦੀ ਇਹਦੇ ਨਾਲ ਮੋਟਰ ਦੀ। ਬ੍ਰੇਕ ਕੱਢ
ਇੱਧਰ ਲੈ ਜਾ, ਇੱਧਰ ਨੂੰ।
ਲਾ ਕੇ ਰੱਖੀ ਥੋੜੇ ਜਿਹੇ ਬ੍ਰੇਕ ਚੰਗਾ ਹੈ।
ਹਲੋ।
ਆ ਕੱਢ,
ਠੀਕ ਹੈ ਨਾ?
ਬ੍ਰੇਕ ਲਾ ਕੇ ਰੱਖੀ ਥੋੜੇ ਜਿਹੇ। ਚੱਲ
ਲੈ ਪਿੱਛੇ ਲੈ ਬਾਬਾ।
ਚੈੱਕ ਵੀ ਲਾ ਦੇ ਚੋਬਰਾ ਬ੍ਰੇਕ। ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਪੈਪ ਆਏ ਜੀ।
ਯਾਰ ਯਾਰ
ਵਾਹਿਗੁਰੂ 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 ਜੀ, ਵਾਹਿਗੁਰੂ ਜੀ।
ਗੱਗੂ ਨੇ ਮੰਗਿਆ ਵੀ ਨਹੀਂ ਹੋਏ।
ਮੰਗਾ ਗਿਆ ਸੀ ਦੁਆਰ।
ਤੇ ਚੈੱਕ ਵੀ ਤੇ ਤੰਗੜ ਪਟੀਆ ਆਪਦਾ ਰੇੜੀ ਚ ਲੱਦ ਲਿਆ। ਆ ਮੋਟਰ ਇਹ ਅੱਜ ਹੀ ਅਸੀਂ ਦੂਜੇ ਪਾਸੇ ਪਾ ਦੇਣੀ ਸੀ। ਗੱਲ ਕਰ ਇਹਦਾ ਪੱਖਾ ਚੈੱਕ ਕਰਨਾ, ਸਾਨੂੰ ਥੋੜੀ ਜਿਹੀ ਸ਼ੰਕਾ ਕਿ ਪੱਖੇ 'ਚ ਕੁਝ ਅੜਿਆ ਹੋਇਆ ਹੋ ਸਕਦਾ ਹੈਗਾ। ਤੇ ਤਾਂ ਮਿਸਤਰੀ ਨੂੰ ਦਿਖਾ ਲਾਂ ਇੱਕ ਵਾਰੀ, ਥੋੜੀ ਜਿਹੀ ਰਾਏ ਹੋ ਜੂਗੀ ਨਾਲੇ। ਤੇ ਉਹ ਖੋਲਣ ਲੱਗੇ ਸੀ, ਇੱਥੇ ਥੋੜਾ ਜਿਹਾ ਕੰਮ ਅੜਿਆ ਪਿਆ ਸੀ, ਫਿਰ ਨਾਲ ਹੀ ਧਰ ਲਿਆ ਇਹ ਸਾਰਾ ਸਿਸਟਮ ਇੱਧਰੋਂ ਆ ਵੀ ਇਕੱਠਾ ਕਰਤਾ ਪੀਂਘਾ ਜਿਹਾ। ਤੇ ਇਹਦੇ ਚੋਂ ਇਹ ਬੋਰ ਵਾਲਾ ਜਿਹੜਾ ਸਮਾਨ ਸੀ ਸਾਰਾ ਕੱਢ ਲਾਂਗੇ। ਨੱਬੇ ਕੁ ਫੁੱਟ ਮਾਲ ਪਾਇਆ ਹੋਇਆ ਇਹਦੇ 'ਚ ਵੀ। ਤੇ ਪਾਣੀ ਦਾ ਚੋਆ ਉਹੀ ਆਪਣਾ ਗਿਆਰਾਂ ਬਾਰਾਂ ਫੁੱਟ। ਇਹ ਤੋਂ ਥੋੜੀ ਨਿਗਾਹ ਮਾਰੀਏ, ਦਿਖਦਾ ਕਿਤੇ ਪਤਾ ਨਹੀਂ, ਨੇੜੇ ਹੀ ਆ। ਹਾਂ, ਕੁਛ ਗੱਟਾ ਗੁੱਟਾ ਜਿਹਾ ਡਿੱਗਿਆ ਪਿਆ, ਉਹਦੇ ਕਰਕੇ ਥੋੜਾ ਜਿਹਾ ਕੋਈ ਨਹੀਂ ਦਿਖ ਰਿਹਾ ਪਾਣੀ। ਤੇ ਇਹਦਾ ਮਾਲ ਇਹ ਕੱਢਾਂਗੇ, ਇਹ ਹੋਰ ਕਿਤੇ ਬੋਰ ਲਾਵਾਂਗੇ, ਉੱਥੇ ਕੰਮ ਆ ਜਾਊਗਾ। ਜੇ ਨਿਕਲ ਗਿਆ ਤਾਂ ਖੈਰ ਸੁੱਖ ਰਾਜੀ ਖੁਸ਼ੀ ਨਾਲ। ਤੇ ਗੱਗੂ ਚਾਹ ਹੋਰ ਪੀ ਲਾ। ਹਾਂ, ਤੇ ਉਹ ਅਗਲੇ ਬੋਰ ਕੋਲੇ ਆਪਾਂ ਜਾਣਾ ਸੀ ਕੱਲ ਜਿਹੜਾ ਨਵਾਂ ਲਾਇਆ। ਤੇ ਕਈ ਵੀਰ ਪੁੱਛ ਰਹੇ ਸੀਗੇ ਕਿ ਬਈ ਉਹਦੇ ਚ ਮਾਲ ਕਿਹੜਾ ਪਾਇਆ। ਉਹਦੇ ਚ ਵੀਰੇ ਫਾਈਬਰ ਦਾ ਪਾਇਆ, ਨੌ ਇੰਚੀ ਹੁੰਦਾਗਾ, ਨੌ ਤੋਂ ਮਾਮੂਲੀ ਜਿਹਾ ਘੱਟ ਹੁੰਦਾਗਾ ਉਹ। ਹਾਂ, ਫਾਈਬਰ ਹੈਗਾ। ਤੇ ਪਚਾਸੀ ਫੁੱਟ ਮਾਲ ਪਾਇਆ, ਉਹ ਵੀ ਪਚਾਸੀ ਫੁੱਟ ਬੋਰ ਕੀਤਾ। ਤੇ ਖਰਚਾ ਪੁੱਛ ਰਹੇ ਸੀ, ਖਰਚਾ ਵੀਰੇ ਬੱਤੀ ਕੁ ਹਜ਼ਾਰ ਰੁਪਈਆ ਮੋਟਾ ਮੋਟਾ ਲਾ ਲਿਆ ਸੀ ਇਕੱਲਾ ਉਹ ਬੋਰ ਲਾਉਣ ਤੇ ਮਾਲ ਪਾਉਣ ਤੇ। ਬੱਤੀ ਹਜ਼ਾਰ ਰੁਪਈਏ 'ਚ ਇੱਕ ਵਾਰੀ ਉਹ ਬੋਰ ਆਪਣਾ ਤਿਆਰ ਹੋ ਗਿਆ। ਤੇ ਖੈਰ ਆਪਾਂ ਵੀ ਘਰ ਨੂੰ ਜਾਣ ਨੂੰ ਤਿਆਰ ਆਂਗੇ। ਚੈੱਕ ਐ ਜੀ, ਕੰਮ ਤਾਂ ਸਿਆਣਾ ਕਰਦੇ ਆ ਚੋਬਰ ਸਾਡੇ। ਡੱਕ ਲੱਗ ਕੋਈ ਚਾਹ ਨਾਲ ਦੁਬਾਰੇ। ਕਿ ਇਸ ਕਰਮਾਂ ਵਾਲੀ ਧਰਤੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਤੋਂ ਅਠਾਰਾਂ ਵੀਹ ਸਾਲ ਇੱਥੋਂ ਆਪਾਂ ਪਾਣੀ ਲਾਇਆ, ਉੱਥੇ ਪਾਈਪਲਾਈਨ ਪਾ ਕੇ ਆਪਣੇ ਉਹ ਖੇਤ ਲਗਾਏ। ਉਹ ਸਾਹਮਣੇ ਸਕਰੀਨ ਦੇ ਬਿਲਕੁਲ ਸੈਂਟਰ 'ਚ ਸਫੈਦੇ ਕੋਲੇ ਜਿਹੜੀ ਪਾਈਪਲਾਈਨ ਨਿਕਲਦੀ ਸੀ ਤੇ ਉਹ ਪਾਣੀ ਇੱਥੋਂ ਹੀ ਜਾਂਦਾ ਸੀਗਾ। ਤੇ ਖੈਰ ਇੱਥੋਂ ਇਹ ਮੋਟਰ ਆਪਣੀ ਹੁਣ ਸ਼ਿਫਟ ਕਰਾ ਕੇ ਉੱਥੇ ਲਿਜਾਣੀ ਆ, ਜਿਹੜਾ ਕੱਲ ਆਪਾਂ ਨਵਾਂ ਬੋਰ ਲਾਇਆਗਾ। ਤੇ ਪਹਿਲਾਂ ਇਹ ਮੋਟਰ ਇੱਥੇ ਤਾਂ ਲਾ ਲਈ ਸੀ ਕਿ ਉਦੋਂ ਖਰਚਾ ਬਾਹਲਾ ਪੈਂਦਾ ਹੁੰਦਾ ਕਿ ਉੱਥੇ ਜਾਂਦੀ ਵੀ ਨਹੀਂ ਸੀ ਪਾਈਪ ਆਪਣੀ ਲਾਈਨ, ਬਿਜਲੀ ਵਾਲੀ ਲਾਈਨ ਉੱਥੇ ਜਾਂਦੀ ਨਹੀਂ ਸੀਗੀ, ਤਾਂ ਕਰਕੇ ਫਿਰ ਬਾਹਲੇ ਖਰਚੇ ਤੋਂ ਕਰਦੇ ਇੱਥੇ ਹੀ ਲਾ ਲਈ ਸੀ, ਇੱਥੋਂ ਭਾਈ ਪਾਈਪ ਲਾਈਨ ਪਾ ਕੇ ਲੈ ਜਾਂਦੇ ਆਂਗੇ। ਤੇ ਖੈਰ ਹੁਣ ਤਾਂ ਤਾਰਾਂ ਸਾਰੀਆਂ ਅੱਗੇ ਜਾ ਚੁੱਕੀਆਂ ਨੇ ਤੇ ਇੱਧਰੋਂ ਵੀ ਉੱਥੇ ਤੇ ਵਿਚਾਲੇ ਸੈਂਟਰ 'ਚ ਉੱਥੇ ਥੋੜ੍ਹੀ ਥਾਂ 'ਚ ਮੋਟਰਾਂ ਹੈ ਹੀ ਨਹੀਂ। ਕਈ ਵੀਰ ਕਹਿੰਦੇ ਹੁੰਦੇ ਕਿ ਉੱਥੇ ਖੰਭੇ ਘੱਟ ਦਿਖਦੇ ਆ, ਕਿਉਂਕਿ ਉੱਧਰ ਉਹ ਬਾਰਡਰ ਏਰੀਆ ਆ ਗਿਆ ਆਪਣਾ ਅੱਗੇ। ਹਾਂ, ਬਠਿੰਡਾ ਤੇ ਮਾਨਸਾ ਜ਼ਿਲ੍ਹਾ ਦੋਨੇ ਉੱਥੇ ਇਕੱਠੇ ਹੁੰਦੇ ਹੈਗੇ, ਉਹ ਲੱਗ ਜਾਂਦੇ ਆ ਉੱਧਰੋਂ ਤੇ ਇੱਧਰੋਂ ਆਪਣੇ ਵਾਧੂ ਨੇ ਖੈਰ ਸੁੱਖ ਨਾਲ। ਤੇ ਇੱਥੇ ਦਾ ਚਾਰ ਚੁਫੇਰੇ ਨੂੰ ਮੋਟਰਾਂ ਹੀ ਮੋਟਰਾਂ ਦਿਖਣਗੀਆਂ। ਤੇ ਖੈਰ ਆਹ ਸੋਲਰਾਂ ਦਾ ਵੀ ਚੰਗਾ ਟ੍ਰੈਂਡ ਆ ਸਾਡੇ ਵੀ ਵਧੀਆ ਚੱਲੀ ਜਾਂਦੀਆਂ ਨੇਗੀਆਂ ਤੇ ਸੋਹਣਾ ਕੰਮ ਆ ਇਹਨਾਂ ਦਾ ਵੀ। ਤੇ ਸਾਡੇ ਪਾਣੀ ਉੱਚਾ ਹੋਣ ਕਰਕੇ ਪਾਣੀ ਇਹ ਵਧੀਆ ਚੱਕ ਲੈਂਦੀਆਂ। ਕਿਉਂ ਗੱਗੂ, ਸਹੀ ਆ ਨਾ? ਤੇ ਆਹ ਪਏ ਆ ਬਈ ਸਟਾਰਟਰ ਉਰੇ ਰੱਖੇ ਰੇੜੀਆਂ 'ਚ। ਚਲੋ ਸਾਹਿਬ ਜੀ, ਤੇ ਹੁਣ ਅੱਜ ਤਾਂ ਇਹ ਆਪਣਾ ਕੰਮ ਲੇਟ ਹੋ ਜੂਗਾ ਤੇ ਪੱਖਾ ਚੈੱਕ ਕਰਾਉਣੇ ਆ। ਆ ਆਏ ਸੀਗਾ ਅੱਜ ਵੀ ਉਹਦੇ 'ਚ ਸਮਾਨ ਸਾਰਾ ਪਾਈ ਜਾਵਾਂਗੇ ਇੱਥੋਂ ਕੱਢ ਕੇ ਚੈੱਕ ਕਰਕੇ। ਚੈੱਕ ਬਾਈ, ਪਹੁੰਚ ਗਏ ਭਾਈ ਮਿਸਤਰੀ ਬਲਵੀਰ ਕੋਲੇ, ਚੌਹਾਨ agriculture ਵਰਕਸ, ਜਿਹੜੇ ਕਦੇ ਵੱਡੇ ਵੱਡੇ ਬੂਮ ਸਪਰੇਅ ਮਸ਼ੀਨ ਬਣਾ ਦਿੰਦੇ ਨੇ। ਇੱਥੋਂ ਵੀ ਖੋਲਾਂਗੇ ਮਿਸਤਰੀ।
ਅੱਛਾ, ਸਾਰੇ ਖੋਲ ਖੋਲ ਆਉਣਗੇ।
ਚੈੱਕ ਬਈ, ਤੇ ਪੱਖਾ ਖੋਲ ਕੇ ਭਾਈ ਮਿਸਤਰੀ ਸਾਹਿਬ ਉਹਨਾਂ ਨੇ ਚੈੱਕ ਕਰ ਲਿਆ ਤੇ ਸ਼ੰਕਾ ਦੂਰ ਹੋ ਗਈ, ਉਹਦੇ 'ਚ ਕੁਛ ਨਹੀਂ ਸੀ। ਪਰ ਜਿਹੜੀ ਗੜਬੜ ਸਾਨੂੰ ਇੱਕ ਲੱਭੀ ਆ ਉਹ ਇੱਧਰ ਆ, ਤੇ ਆ ਪੱਤਾ ਜਿਹਾ ਟੁੱਟਿਆ ਫਿਰਦਾ ਗਾ, ਜਿਹਦੇ ਕਰਕੇ ਕਦੇ ਕਦੇ ਪਾਣੀ ਘੱਟ ਦਿੰਦੀ ਸੀਗੀ ਇਹਦੇ, ਇਸੇ ਕਰਕੇ ਦਿੱਕਤ ਸੀ। ਮਿਸਤਰੀ ਇਹਦਾ ਕਿਵੇਂ ਕਰਾਂਗੇ ਹੁਣ?
ਵੱਢ ਦਾਂਗੇ।
ਨਿਕਲ ਜੂਗੀ ਇਹ?
ਹੂੰ।
ਠੀਕ ਆ, ਮਿਸਤਰੀ ਕਹਿੰਦਾ ਇਹਦਾ ਝੰਜਟ ਹੀ ਹਟਾ ਦਿਆਂਗੇ। ਐਂ ਹੋ ਰਿਹਾ ਕੰਮ ਤਾਂ।
ਜੜ ਦੇਖੋ।
ਚੱਲ ਕੁਛ ਤਾਂ ਲੱਭਿਆ ਮਿਸਤਰੀ ਆ, ਖੋਲੀ ਤਾਂ ਜੀ ਹਨਾ ਪੱਖਾ। ਮਿਸਤਰੀ ਸਾਹਿਬ ਹੈਲੋ, ਕੋਈ ਤਾਂ ਨੁਕਸ ਲੱਭਿਆ ਮੈਂ ਕਿਹਾ ਜੇ ਖੋਲਿਆ ਤਾਂ।
ਜੇ ਇਧਰੋਂ ਖੋਲ ਕੇ ਸਿੱਧੇ ਕਰ ਦਈਏ, ਫਾਇਦਾ ਹੋ ਗਿਆ ਖੋਲੇ ਦਾ। ਪੱਤੀਆਂ ਪੱਟੀਆਂ ਉਹਦੀਆਂ ਨਾ।
ਹੂੰ ਐ ਲਾ ਕੇ ਮਾਰ ਪਾਟ ਦੂਆ ਦੇਖਦਾ ਹੀ ਹੈ।
ਪਾਟ ਗਿਆ।
ਹਾਏ ਮਾਰ ਕਿਵੇਂ ਮਾਰ, ਇਹ ਤਾਂ ਪੱਟ
ਸੁਹਾਗਾ ਪੈਂਚਰ ਹੋ ਗਿਆ ਨਾ ਯਾਰ, ਸੁਹਾਗੇ ਲਾਓ ਟਾਇਰ।
ਹੈ।
ਸੁਹਾਗਾ ਪੈਂਚਰ ਹੋ ਗਿਆ ਕੰਮ ਦਾ। ਮੈਂ
ਨਿਕਲ ਜੂ ਹੁਣ, ਨਿਕਲ ਜੂ, ਕੱਢ ਲੇਗਾ ਜੀ।
ਚੈੱਕ ਬਈ, ਖੜਕਾਤਾ ਕੁੱਪੀ ਜਰੋੜ ਹੈ।
ਮੈਂ ਬਾਹਲੇ ਦਿਨ ਹੋ ਗਏ, ਮੈਂ ਆਈ ਨਹੀਂ। ਠੀਕ ਆ, ਪਲੇਟਾਂ ਲਿਆ ਦੀਆਂ।
ਆ ਇੱਥੋਂ ਆਏ ਸਿੱਧੇ ਹੋ ਜਾਣਗੇ ਉਹ ਹੋਰ ਕੋਲੇ ਲੰਘ ਜੂ ਆ। ਹੂੰ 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 ਚੈੱਕ ਵੀ ਤੇ ਮੁੜ ਕੁੜ ਕੇ ਆ ਗਏ ਖੇਤ ਵਾਪਸ, ਤੇ ਆਪਣੀ ਮੋਟਰ ਦੀ ਗੱਲ ਰਾਹ ਪੈ ਗਈ ਤੇ ਫਿਰ ਸੋਚਿਆ ਚੱਲ ਅੱਜ ਦੀ ਗੱਲ ਕੱਲ ਤੇ ਕਾਹਨੂੰ ਛੱਡਣੀ ਆ, ਕਿ ਮੋਟਰ ਪਾਈ ਜਾਂਦੇ ਆਂਗੇ। ਤਾਂ ਵਾਪਸ ਆ ਗਏ, ਸਮਾਂ ਹਲੇ ਹਾਂ ਸਵਾ ਕੁ ਚਾਰ ਵਜੇ ਦਾ ਹੋਇਆ ਕਿ ਬਹੁਤ ਸਮਾਂ ਪਿਆ। ਤੇ ਕੱਲ ਆਹ ਬੋਰ ਆਪਾਂ ਲਾਇਆ ਇੱਥੇ ਪਚਾਸੀ ਫੁੱਟ ਮਾਲ ਪਾਇਆਗਾ। ਤੇ ਇੱਕ ਦੋ ਵੀਰ ਪੁੱਛਦੇ ਸੀ ਕਿ ਬਾਈ ਪਤਾ ਨਹੀਂ ਲੱਗਿਆ ਵੀ ਤੁਸੀਂ ਇਹ ਫਿਲਟਰ ਆਹ ਪਾਈਪ ਕਹੇ ਜੀ ਕਿਹੜੇ ਪਾਏ ਹੈਗੇ, ਤੇ ਆਹ ਪਾਈਪ ਦਾ ਟੁਕੜਾ ਕੱਲ ਆਪਾਂ ਇੱਕ ਇੱਥੇ ਕੱਟਿਆ ਸੀ, ਉਹਦੇ ਨਾਲ ਰਹਿ ਗਿਆ ਸੀਗਾ, ਤੇ ਇਹ ਤੁਹਾਨੂੰ ਦਿਖਾਉਨੇ ਆ। ਬੱਲੇ, ਆਹ ਲਿਖਿਆ ਹੋਇਆ ਇਹ ਬਾਈ ਫਾਈਬਰ ਪਾਈਪਸ ਇਹ ਪਾਏ ਹੈਗੇ ਫਾਈਬਰ ਦੇ। ਇਹ ਨੌ ਇੰਚ ਤੋਂ ਹਲਕਾ ਜਿਹਾ ਘਟ ਜਾਂਦਾਗਾ, ਮਤਲਬ ਪੌਣੇ ਨੌ ਤੋਂ ਥੋੜਾ ਜਿਹਾ ਉੱਤੇ ਹੁੰਦਾ ਕੰਮ, ਤੇ ਪੱਥਰ ਟਾਈਪ ਗੱਲਬਾਤ ਹੀ ਹੁੰਦੀ ਆ, ਪਰ ਹੈ ਇਹ ਉਸਦੇ ਫਾਈਬਰ ਦੇ ਹੈਗੇ। ਤੇ ਬਾਕੀ ਹਾਂ ਲੈ ਕੇ ਵਾਹਿਗੁਰੂ ਦਾ ਨਾਂ ਤੇ ਕਰਦੇ ਆ ਇੱਧਰ ਆਪਣਾ ਕੰਮ ਦੁਬਾਰੇ ਸ਼ੁਰੂ। ਤੇ ਮਨਪ੍ਰੀਤ ਵੀ ਪਿੰਡ ਲੈ ਗਿਆ ਸੀ, ਉਹ ਗੇੜੀ ਜੀ ਦੁਬਾਰੇ ਹੁਣ ਲੈ ਕੇ ਵਾਪਸ ਆ ਗਿਆ ਉਹ ਵੀ। ਤੇਰਾ ਤਾਂ ਸਪੈਸ਼ਲ ਬਣਾਵਾਂਗੇ। ਗਵਾਂਢੀ ਮਿੱਤਰ ਨਵੀਂ ਬਈ ਅੱਜ ਫੇਰ ਆ ਗਿਆ, ਕਾਬੂ ਆਈ ਅੱਜ। ਕੱਲ ਤਾਂ ਭੱਜ ਗਿਆ ਸੀ ਮਿੱਤਰ, ਅੱਜ ਨਹੀਂ ਭੱਜਣ ਦੇ ਤੈਨੂੰ। ਹੌਲੀ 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 ਹੌਲੀ। ਵਾਹਿਗੁਰੂ ਜੀ। ਤਾਂ ਬੰਦ ਹੋ ਰੱਸੀਆਂ ਕਰ। ਆ ਤਾਂ ਆਪਣਾ ਗਾ ਟੋਟਾ। ਹਲੋ ਕੱਢ ਦੇ, ਕੱਢ ਦੇ।
ਚੱਕ ਹੋਏਗਾ ਗੁਆ, ਪਾਰਟੀ ਹੋ ਗਈ ਤੇਰੇ ਸਰ। ਆ ਜਾ ਬਸ। ਚੈੱਕ ਵੀ ਨਿਰਮਾਣ ਕਰਿਆ, ਡਨ ਹੋ ਗਿਆ ਤੇ ਵਧਾਈਆਂ ਵਾਲੀ ਗੱਲਬਾਤ ਹੋ ਗਈ। ਤੇ ਵਧਾਈਆਂ ਭਾਈ ਸਾਡੇ ਸਾਰੇ ਵੀਰਾਂ ਭਾਈਆਂ ਨੂੰ ਬੋਰ ਦੀਆਂ, ਤੇ ਤੁਸੀਂ ਵੀ ਦਿਓ ਵਧਾਈਆਂ। ਤੇ ਭਾਈ ਮੁੱਛੀ ਮੱਛੀ ਆਪਾਂ ਇਹਦੇ ਚ ਪਾਤੀ ਆ, ਜਿਹੜੀ ਕਿ ਆਪਾਂ ਕੱਲ ਨੂੰ ਚਲਾ ਕੇ ਦੇਖਾਂਗੇ। ਤੇ ਪਚਾਸੀ ਫੁੱਟ ਆਪਣਾ ਇਹ ਬੋਰ ਕੀਤਾਗਾ। ਤੇ ਜਿਹਨੇ ਨਹੀਂ ਦੇਖੀ ਵੀਡੀਓ ਬੋਰ ਕਰਨ ਵਾਲੀ, ਕੱਲ ਵਾਲੀ ਵੀਡੀਓ ਆਪਣੇ ਲਾਜ਼ਮੀ ਦੇਖਿਓ ਬਾਈ। ਤੇ ਮਿਸਤਰੀ ਨਾਲ ਗੱਲਬਾਤ ਕਰੀ ਸੀਗੀ, ਇਹਦੀ ਸਾਰੀ ਆਹ ਦੋ ਸੌ ਤੀਹ ਰੁਪਏ ਫੁੱਟ ਆ ਪਾਈਪਾਂ ਉਹਦੀਆਂ ਸੀ, ਕ੍ਰੈਸ਼ਰ ਤੇ ਜਾਲੀ ਵਗੈਰਾ ਆਪਣੀ ਸੀ, ਐਂ ਸੀ ਨਾ ਹੈਪੀ? ਤੇ ਬਾਕੀ ਲੋਟ ਆ ਭਾਈ ਗੱਗੂ, ਅੰਗੂਠਾ ਜਿਹਾ ਚੱਕੀ ਮਾੜਾ ਜਿਹਾ ਚੈੱਕ। ਨੌਜਵਾਨ ਨੂੰ ਥੋੜੀ ਜਿਹੀ ਚਾਹ ਦੀ ਭੁੱਖ ਲੱਗੀ ਹੋਈ ਆ ਤੇ ਉਹ ਕੰਮ ਰਿਪੋਰਟ ਓਕੇ ਹੈਗੀ। ਤੇ ਕਈ ਵੀਰ ਪੁੱਛਦੇ ਸੀ ਬਾਈ ਖਰਚਾ ਕਿੰਨਾ ਹੋ ਗਿਆ, ਵੀ ਕੱਲ ਵਾਲੀ ਵੀਡੀਓ 'ਚ ਵੀ ਐਂਡ 'ਚ ਦੱਸਿਆ ਸੀ, ਅੱਜ ਦੁਬਾਰੇ ਦੱਸ ਦਿੰਨੇ ਆਗੇ। ਪਹਿਲਾਂ ਵਿਚਾਲੇ ਜੇ ਵੀ ਦੱਸਿਆ ਸੀਗਾ, ਕਈ ਵੀਰ ਸਕਿੱਪ ਕਰ ਦਿੰਦੇ ਆ ਤਾਂ ਗੱਲਬਾਤ ਰਹਿ ਜਾਂਦੀ ਆ। ਹਾਂ, ਬੱਤੀ ਹਜ਼ਾਰ ਰੁਪਇਆ ਮੋਟਾ ਮੋਟਾ ਖਰਚਾ ਲਾ ਲਿਆ ਸੀ, ਥੋੜਾ ਡੀਜ਼ਲ ਪਾਣੀ ਵੀ ਲਾ ਕੇ। ਤੇ ਸਤਾਰਾਂ ਕੁ ਲੀਟਰ ਡੀਜ਼ਲ ਉਸ ਆਪਣੀ ਉਹ ਮਸ਼ੀਨ 'ਚ ਪਾਇਆ ਸੀਗਾ। ਛੇ ਸਿਲੰਡਰ ਚੱਲਦੀ ਆ, ਫਿਰ ਉਹ ਲੇਲੈਂਡ ਦਾ ਇੰਜਣ, ਫਿਰ ਤੁਹਾਨੂੰ ਪਤਾਗਾ ਥੋੜਾ ਜਿਹਾ ਖੱਦਾ ਵੱਧ ਪਾਉਂਦਾਗਾ ਡੀਜ਼ਲ ਦਾ। ਤੇ ਫਿਲਹਾਲ ਠੀਕ ਆ ਰਿਪੋਰਟ। ਅੱਜ ਦਾ ਮਾਹੌਲ ਆਪਣਾ ਇੰਨਾ ਕੀ ਸੀ, ਕੱਲ ਨੂੰ ਇਹਨੂੰ ਆਪਾਂ ਚੱਲਦੀ ਵਿਖਾ ਦਿਆਂਗੇ ਤੁਹਾਨੂੰ। ਤੇ ਅਗਲੀ ਕਾਰਿਆਕਰਮ ਤੇ ਮਿਸਤਰੀ ਵਾਲਾ ਆਪਣਾ ਚਣਾਈ ਵਾਲਾ ਕੰਮ ਹਜੇ ਵਿੱਚ ਹੀ ਰੁਲੇ ਫਿਰਦਾਗਾ। ਤੇ ਵਧੀਆ ਲੱਗਿਆ ਹੋਊ ਪ੍ਰੋਗਰਾਮ, ਉਮੀਦ ਕਰਦੇ ਹਾਂ। ਲਾਈਕ ਵਾਲਾ ਅੰਗੂਠਾ ਜਿਹਾ ਲਾਜ਼ਮੀ ਦੱਬਿਓ ਤੇ ਨਾਲ ਹੀ ਕਮੈਂਟ ਕਰਕੇ ਜਰੂਰ ਦੱਸ ਦਿਓ ਕਿਹੋ ਜੀ ਗੱਲਬਾਤ ਤੁਹਾਨੂੰ ਲੱਗੀ, ਜਾਂ ਕੋਈ ਸੁਝਾਅ ਜਾਂ ਕੋਈ ਗੱਲਬਾਤ ਸਾਡੇ ਦੱਸਣ ਵਾਲੀ ਰਹਿ ਗਈ ਹੋਵੇ ਤਾਂ ਵੀਰੇ ਕਮੈਂਟ ਕਰਕੇ ਲਾਜ਼ਮੀ ਪੁੱਛ ਲਿਓ। ਤੇ ਸਮਾਪਤ ਕਰਦੇ ਹਾਂ ਅੱਜ ਦਾ ਪ੍ਰੋਗਰਾਮ ਇੱਥੇ ਹੀ। ਚੱਲਦੇ ਹਾਂ ਘਰੇ, ਐਤਵਾਰ ਅੱਜ gym ਤੋਂ ਛੁੱਟੀ ਆ, ਥੋੜਾ ਚਾਅ ਤੇ ਵੀਡੀਓ ਕੱਟਦੇ ਹਾਂ। ਤੇ ਹਾਂ ਠੀਕ ਹੈ, ਸੂਤ ਆ ਮਾਹੌਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ, ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਮਿਹਰਬਾਨੀ ਜੀ, ਜੁੜੇ ਰਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।